ਅ ਭਰਤੀ ਦਾ ਤਕਰੀਬਨ ਕੰਮ ਦੇ ਪਰੇ ਚੜ ਗਿਆ ਸਾਡੇ ਕੋਲੇ ਕਾਫੀ ਭਰਤੀ ਵਾਪਸ ਆ ਚੁਕੀ ਆ तकरीबन 13 ਲੱਖ ਦੇ ਕਰੀਬ ਭਰਤੀ ਵਾਪਸ ਆ ਚੁਕੀ ਆ ਬਾਕੀ ਆ ਰਹੀ ਆ ਲੇਕਿਨ ਇਹ ਵੀ ਜਿਹੜੇ ਡੈਲੀਗੇਟ ਨੇ ਹੁਣ ਸਟੇਟ ਦੇ ਤੇ ਡਿਸਟ੍ਰਿਕਟ ਦੇ ਚੁਣੇ ਗਏ ਨੇ ਸਰਕਲ ਦੇ ਡੈਲੀਗੇਟ ਜਿਨ੍ਹਾਂ ਨੇ ਇੱਕ ਕਾਪੀ ਭਰੀ ਆ ਉਹ ਆਲਰੇਡੀ ਬਣੀ ਗਏ ਨੇ ਸੋ ਇਹ ਸਰਕਲ ਦੇ ਡੈਲੀਗੇਟਾਂ ਦੀ ਅਸੀਂ ਮੀਟਿੰਗ ਬੁਲਾ ਰਹੇ ਹਾਂ ਜਿਨ੍ਹਾਂ ਨੇ ਇੱਕ ਇੱਕ ਕਾਪੀ 100 ਮੈਂਬਰ ਦੀ ਭਰਤੀ ਕੀਤੀ ਆ ਸੋ ਉਹਨਾਂ ਦੀਆਂ ਇਹ ਮੀਟਿੰਗਾਂ ਕਰਕੇ ਉਹਨਾਂ ਦੀ ਸਹਿਮਤੀ ਦੇ ਨਾਲ ਇਹ ਸੇਕ ਤੇ ਦੇ ਕੋਤਰਾਜ ਹੁੰਦਾ ਕਹਿੰਦਾ ਖੁੱਲ ਕੇ ਦੱਸ ਸਕਦਾ ਉਹ ਤਰਾਜ ਦੂਰ ਕਰਨ ਦੀ ਕੋਸ਼ਿਸ਼ ਵੀ ਕਰਦੇ ਆ ਸੀ ਵੀ ਜਿਸ ਤਰ੍ਹਾਂ ਪਾਰਦਰਸ਼ੀ ਭਰਤੀ ਹੋਈ ਹੈ ਉਸੇ ਤਰ੍ਹਾਂ ਹੀ ਪਾਰਦਰਸ਼ੀ ਸਾਰੇ ਡੈਲੀਗੇਟ ਚੁਣੇ ਜਾਣ ਤੇ ਅੱਗੇ 11 ਤਰੀਕ ਨੂੰ ਫਿਰ ਅੱਗੇ ਜਿਹੜੀ ਜਿਹੜਾ ਚੋਣ ਦੀ ਪ੍ਰਕਿਰਿਆ ਹੋਣੀ ਹੈ ਪ੍ਰਧਾਨ ਦੀ ਮੈਂ ਤਾਂ ਕਿਉਂ ਨਹੀਂ ਆ ਪਤਾ ਅੰਤਰੀਂ ਜਾ ਰਹੇ ਹੋ ਪਾਰਟਿਕਿਪੇਟ ਨਹੀਂ ਕੋਣ ਮੈਂ ਨਹੀਂ ਚੁਣੇ ਜਾ ਰਹੇ ਡੈਲੀਗੇਟਸ ਨੇ ਆਪ ਦਾ ਪ੍ਰਧਾਨ ਚੁਣਨਾ ਹਾਂਜੀ ਉਹ ਗਵਾਹੀ ਤਾਂ ਤੁਸੀਂ ਰਹਿਣੀ ਨਾ ਅਸੀਂ ਕਮੇਟੀ ਨੇ ਜਿਹੜੀ ਕਮੇਟੀ ਦੀ ਜਿਹੜੀ ਜ਼ਿੰਮੇਵਾਰੀ ਸੀਗੀ ਵੀ ਉਹ ਭਰਤੀ ਹਾਲਾਂਕਿ ਕਮੇਟੀ ਦੀ ਜ਼ਿੰਮੇਵਾਰੀ ਸੱਤ ਮੈਂਬਰੀ ਬਣੀ ਸੀ ਉਹਦੇ ਦੋ ਸੀਵਾ ਦੇਗੇ ਸਾਡੀ ਜ਼ੁਮਰੀਏ ਸੀ ਕਿ ਸਾਰਿਆਂ ਨੂੰ ਇਕੱਠੇ ਕਰਨਾ ਠੀਕ ਹੈ ਉਹਦੇ ਵਿੱਚ ਇੱਕ ਧੜਾ ਨਹੀਂ ਪਿੰਨੋ ਸਹਿਮਤ ਹੋਇਆ ਅਕਾਲ ਤਖਬ ਸਾਡੇ ਹੁਕਮ ਨੂੰ ਨਹੀਂ ਮੰਨਿਆ ਤੇ ਹੁਣ ਵੀ ਅਸੀਂ ਉਹਨਾਂ ਨੂੰ ਪੱਤਰ ਲਿਖ ਰਹੇ ਹਾਂ ਕੱਲ ਨੂੰ ਜਾਂ ਪਰਸ ਨੂੰ ਵੀ ਉਹ ਵੀ ਉੱਥੇ ਆ ਕੇ ਸਹਿਮਤ ਹੋਵੇ ਸਾਰਿਆਂ ਨੂੰ ਅਸੀਂ ਇਕੱਠੇ ਕਰੀਏ ਤੇ ਅਕਾਲੀ ਦਲ ਨੂੰ ਮਜ਼ਬੂਤ ਕਰੀਏ ਇਹ ਉਹ ਨਹੀਂ ਇਕੱਠੇ ਹੁੰਦੇ ਨਹੀਂ ਹੈ ਤੁਸੀਂ ਆਪਣਾ ਫਿਰ ਫਿਰ ਹਾਂ ਫਿਰ ਉਹ ਚੁਣ ਲੈਣਗੇ ਹਜੇ ਜੇ ਉਸ ਤੋਂ ਬਾਅਦ ਉਹ ਉਹ ਅਗਲਾ ਪ੍ਰੋਸੈਸ ਜੋ ਵੀ ਹੋਊ ਚੱਲੂਗਾ ਜੀ ਫਿਰ ਨਹੀਂ ਨਹੀਂ ਹਜੇ ਤਾਂ ਕੋਈ ਇਦਾਂ ਦਾ ਮਸਲਾ ਹੀ ਨਹੀਂਗਾ ਜੀ ਸਾਡੀ ਤਾਂ ਹਜੇ ਸਿਰਫ ਜਿਹੜੀ ਡਿਊਟੀ ਸਾਡੀ ਆ ਉਹ ਸਿਰਫ ਇੱਥੇ ਤੱਕ ਆ ਉਸ ਤੋਂ ਅਗਲੀ ਅਗਲੀ ਜਿਹੜੀ ਕੋਈ ਲੀਡਰਸ਼ਿਪ ਚੁਣੀ ਜਾਊਗੀ ਉਹ ਅਗਲਾ ਆਪਦਾ ਫੈਸਲਾ ਲੈਣਗਾ ਇਹਨਾਂ ਪੰਜਾਬ ਦੇ ਵਿੱਚ ਕਿ ਮਜਿੰਸ਼ੀਆ ਸਾਹਿਬ ਨੂੰ ਜਲਦੀ ਇਹ ਕਾਗਿਲ ਨੇ ਕੁਝ ਬਾਅਦ ਵਿੱਚ ਕੀਤੀ ਹੈ ਦੇਖੋ ਜੀ ਉਹ ਤਾਂ ਹੁਣ ਅਕਾਲੀ ਦਲ ਦਾ ਫਰਜ਼ ਬਣਦਾ ਸੀਗਾ ਅ ਪਿੱਛੇ ਜਿਹੜੀ ਵੀ ਜਿਹੜੀ ਲੀਡਰਸ਼ਿਪ ਹੈਗੀ ਆ ਕਿਉਂਕਿ ਸਾਡੀ ਤਾਂ ਡਿਊਟੀ ਭਰਤੀ ਤੇ ਲੱਗੀ ਹੋਈ ਆ ਨਾ ਵੀ ਉਹ ਆਪ ਦੀ ਜੋ ਵੀ ਜਿਹੜੇ ਮਸਲੇ ਹੈਗੇ ਨੇ ਚਾਹੇ ਕੋਈ ਜਾਤੀ ਹੋ ਰਹੀ ਹੈ ਜਾਂ ਤਕਸੀਹੀ ਹੋ ਰਹੀ ਹੈ ਉਹਦੇ ਤੇ ਉਹ ਕੰਮ ਪਾਰਟੀ ਪਹਿਰਾ ਦਵੇ ਜਦੋਂ ਇਹ ਨਵਾਂ ਕੋਈ ਪਾਰਟੀ ਹੋਣ ਦੇ ਵਿੱਚ ਆਉਂਦੀ ਆ ਚੋਣ ਤੋਂ ਬਾਅਦ ਨਵੀਂ ਲੀਡਰਸ਼ਿਪ ਆਉਂਦੀ ਆ ਕੇ ਉਸ ਤੋਂ ਬਾਅਦ ਫਿਰ ਇਹ ਇਹ ਆਪ ਦਾ ਕੰਮ ਕਰਨਗੇ ਸਾਰੇ ਅਕਾਲੀ ਦਲ ਫਿਰ ਇਕੱਠਾ ਹੋ ਸਕਦਾ ਨਹੀਂ ਹੋਣਾ ਚਾਹੀਦਾ ਗੱਲ ਤਾਂ ਉੱਠੇ ਇਦੇ ਵਿੱਚ ਸਿਰਫ ਤਿਆਗ ਦੀ ਭਾਵਨਾ ਦੀ ਲੋੜ ਆ ਜਦੋਂ ਤੱਕ ਲੀਡਰਸ਼ਿਪ ਦੇ ਵਿੱਚ ਤਿਆਗ ਦੀ ਭਾਵਨਾ ਨਹੀਂ ਹੁੰਦੀ ਉਦੋਂ ਤੱਕ ਇਹ ਪਾਰਟੀ ਜਿਹੜੀ ਉਹਨੇ ਮਜ਼ਬੂਤ ਨਹੀਂ ਹੋ ਸਕਦੀ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਤੇ ਸਾਡੀ ਪੂਰੀ ਕੋਸ਼ਿਸ਼ ਆ ਕਿ ਅਸੀਂ ਇਕੱਠੇ ਕਰਨ ਲਈ ਜਿੰਨੇ ਹੋ ਸਕਦਾ ਯਤਨ ਕਰੀਏ ਬਾਕੀ ਅੱਗੇ ਪਰਮਾਤਮਾ ਜਾਣਗੇ ਤਿਆਗ ਤੋਂ ਹੀ ਕਰੀਏ ਤਿਆਗ ਤਾਂ ਸਭ ਤੋਂ ਪਹਿਲਾਂ ਸੁਭੀਸਿਕ ਵੱਲ ਤਿਆਗ ਕਰ ਉਹਨਾਂ ਨੂੰ ਤਿਆਗ ਚਾਹੀਦਾ ਜੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਚਾਹੁੰਦੇ ਨੇ ਪੰਜਾਬ ਦਾ ਭਲਾ ਚਾਹੁੰਦੇ ਨੇ ਪੰਥ ਦਾ ਭਲਾ ਚਾਹੁੰਦੇ ਨੇ ਤਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੁੰਦੇ ਆ ਤਾਂ ਉਹਦੇ ਲਈ ਪਿਆ ਕਿਹੜੀ ਗੱਲ ਅਸੀਂ ਆ ਬੈਠੇ ਆ ਯਾਤਰਾ ਤਿਆਗ ਦੇਣ ਨੂੰ ਤਿਆਰ ਆਂ ਪੰਥ ਦੇ ਭਲੇ ਲਈ ਪੰਜਾਬ ਦੇ ਭਲੇ ਲਈ ਪਾਰਟੀ ਦੇ ਭਲੇ ਲਈ ਸਭੇ ਬਾਦਲ ਨੂੰ ਛੱਡ ਕੇ ਸਾਰਿਆਂ ਬੰਦਿਆਂ ਨੇ ਖਰਾਫੀ ਸਰਕਾਰ ਨਹੀਂ ਕਰ ਰਹੀ ਰਹੀ ਕਿਸੇ ਧਮਕੀ ਉਹਦੇ ਠੀਕ ਇਸ ਨੂੰ ਫਾਈਲ ਘੱਡ ਲੋਗੇ ਅੱਜ ਆਇਆ ਲੱਗਿਆ ਕਿ ਸਹਿਯੋਗ ਨਾਲ ਇਹ ਜਾਤ ਨਹੀਂ ਚੀਤੇ ਨੇ ਕਿਉਂਕਿ ਤਾਂ ਹੁਣ ਸਰਕਾਰ ਹੀ ਜਾਣਦੀ ਜਉਦੀ ਹੈ ਸਿਆ ਸੋ ਦੋਸਤ ਬਗੋਂ ਬਰਤਿਆ ਨਾ ਸਿੱਧਾ ਉਹਦੇ ਬਾਰੇ ਮੈਂ ਕੀ ਟਿੱਪਣੀ ਕਰਨਾ ਚਾਹੁੰਦਾ ਚ ਰਹੇ ਚਲੋ ਇਹਦੇ ਬਾਰੇ ਆਪਾਂ ਕੀ ਗੱਲ ਕਰਦੇ ਹਾਂ ਬੈਂਡ ਕੋ ਲੈ ਕੇ ਰੋ ਰਹੇ ਬਿਲਕੁਲ ਗਲਤ ਹੋ ਰਿਹਾ ਵਾ ਇਹ ਜਿਹੜੀ ਪਾਲਿਸੀ ਲੈ ਕੇ ਆਏ ਨੇ ਇਹਦੇ ਨਾਲ ਕਿਸਾਨਾਂ ਦਾ ਉਜਾੜਾ ਵਾ ਬਹੁਤ ਵੱਡਾ ਕਿਸਾਨੀ ਦਾ ਨੁਕਸਾਨ ਹੋਊਗਾ ਕਿਉਂਕਿ ਡਿਮਾਂਡ ਤੇ ਸਪਲਾਈ ਤੁਹਾਡੀ ਜਿਹੜੀ ਡਿਮਾਂਡ ਕਿੰਨੀ ਆ ਤੇ ਸਪਲਾਈ ਕਿੰਨੀ ਆ ਜਿੰਨਾ ਤੁਸੀਂ ਜ਼ਮੀਨ ਅਕਵਾਇਰ ਕਰ ਰਹੇ ਹੋ ਤੇ ਉਹਦੇ ਲੋੜ ਹੀ ਹੈ ਨੀ ਆਲਰੇਡੀ ਇਹ ਜਿੰਨੀ ਹੁਣ ਲੁਧਿਆਣਾ 24 ਅਰਕੀਲਾ ਕੋਇਰ ਕਰ ਰਹੇ ਨੇ ਆਉਣ ਵਾਲੇ ਮੇਰਾ ਖਿਆਲ 100 150 ਸਾਲ ਵੀ ਲੋਡ ਨਹੀਂ ਹੁੰਦੀ ਸੋ ਇਸ ਲਈ ਇਹਦਾ ਕਿਸਾਨ ਵੀ ਵਿਰੋਧ ਕਰ ਰਹੇ ਨੇ ਸਾਰੀਆਂ ਜਥੇਬੰਦੀਆਂ ਵੀ ਸਾਰੀਆਂ ਪੋਲੀਟਿਕਲ ਪਾਰਟੀਆਂ ਵੀ ਸੋ ਮੈਨੂੰ ਨਹੀਂ ਲੱਗਦਾ ਵੀ ਇਹ ਨਿਪਟੇ ਚੜੂਗਾ ਵਾਪਸ ਰਹਿਣੀ ਪਾਉ ਸਰਕਾਰ ਨੂੰ ਪ੍ਰਜਗਤਾਰ ਵੀ ਸਰਕਾਰ ਦੀ ਕਾਰਗੁਜ਼ਾਰੀ ਦਾ ਹੌਂਕੀਤਾ ਰੈਂਡ ਪੁਨੋ ਅਨੁਸਾਰ ਹੀ ਪਾਸ ਕਰਦੇ ਨੇ ਇਹ ਤਾਂ ਲੋਕ ਦੱਸਣਗੇ ਜੀ ਤਾਂ ਪਤਾ ਹੀ ਆ ਹੁਣ ਹਰ ਵਰਗ ਦੁਖੀ ਆ ਜੀ ਹਰ ਵਰਗ ਸਰਕਾਰ ਤੋਂ ਮਰਾਜਾ ਬਾਕੀ ਕਾਰਗੁਜ਼ਾਰੀ ਤਾਂ ਜਦੋਂ ਇਲੈਕਸ਼ਨ ਆਉਂਦੇ ਉਦੋਂ ਪਤਾ ਲੱਗਦਾ ਹੁੰਦਾ ਉਸ ਇੰਨਾ ਲੱਗਦਾ ਹੈ ਕਿ ਵੀ ਜਿਹੜਾ ਡੈਲੀਗੇਟਾ ਜਿਦਾਂ ਕਹਿਣਾ ਤਰੀਕਾ ਤੁਹਾਨੂੰ ਸਮਝ ਨਹੀਂ ਗਿਆ ਤੁਹਾਡੇ ਜਿਵੇਂ ਕਈ ਚਾਹਵਾਂ ਨੇ ਇਹ ਨਹੀਂ ਜਿਵੇਂ ਬਹੁਤ ਵੇਖ ਕੇ ਖੜੀ ਹੋ ਜਾਣਾ ਨਹੀਂ ਮੈਨੂੰ ਲੱਗਦੇ ਨਹੀਂ ਕਿ ਬਹਿ ਕੇ ਫੈਸਲਾ ਹੋ ਜਾਊਗਾ ਪਹਿਲਾਂ ਤਾਂ ਸਾਡੇ ਚਾਹਵ ਨਹੀਂ ਮੈਂ ਤਾਂ ਕੋਈ ਦਾਅਵੇਦਾਰ ਨਹੀਂ ਹਾਂ ਕਿਸੇ ਚੀਜ਼ ਦਾ ਵੀ ਅਸੀਂ ਤਾਂ ਸਿਰਫ ਆਪਦੀ ਜਿਹੜੀ ਸੇਵਾ ਲੱਗਿਓ ਨਿਵਾ ਰਹੇ ਆ ਉਹਦੇ ਵਿੱਚ ਮੇਰੀ ਕੋਈ ਦਾਅਵੇਦਾਰੀ ਨਹੀਂ ਹੈਗੀ ਬਾਕੀ ਮੀਟਿੰਗ ਹੋਊ ਵਿੱਚ ਫੈਸਲਾ ਹੋਊ ਬਾਕੀ ਤਾਂ ਡੈਲੀਗੇਟਾ ਨੇ ਕਰਨਾ ਜੋ ਆਮ ਖਬਰਾਂ ਜੋ ਕੰਸੋਵਾ ਚੱਲਦੀਆਂ ਨੇ ਉਹ ਤਾਂ ਬੀਬੀ ਵੀ ਤੇ ਉਹ ਯਾਰੀ ਹਰਦੀ ਚਾਹਣਾ ਚਾਹੁੰਦਾ ਹੈ ਦੇ ਕੋ ਅਸੀਂ ਚਾਹੁੰਦੇ ਹਾਂ ਕਿ ਪੰਥਕ ਕੋਈ ਜਿਹੜਾ ਅੱਗੇ ਆਵੇ ਹਨ ਇੱਕ ਪੰਥਕ ਪਲੇਟਫਾਰਮ ਅਸੀਂ ਆਨਲਾਈਨ ਸੇ ਕੰਮ ਨੂੰ ਦੇ ਕੇ ਜਾਈਏ ਤੇ ਬਾਕੀ ਤਾਂ ਗੁਰੂ ਸਾਹਿਬ ਜਾਣਦੇ ਟੀ ਹੋਣਾ